ਪਰਮ ਸਨਮਾਨਯੋਗ ਗੁਰ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਤਿਗੁਰ ਜੀ ਦੀ ਬਖਸ਼ਿਸ਼ ਗੁਰ ਫਤਿਹ ਦੀ ਸਾਂਝ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ। ਸਰਬੱਤ ਮਾਈ ਭਾਈ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਤੇ ਚੌਲ ਇਹਦੇ ਚ ਬਣਾਈਏ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ,
ਲੰਬਾ ਕੱਢ ਲਈ।
ਉਹਨਾਂ ਦਾ ਆਗਮਨ ਪੁਰਬ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਮੈਂ ਕੱਲਾ ਆਪ ਹੀ
ਉਹਨਾਂ ਦੇ ਜੀਵਨ ਤੇ
ਪੱਤੀ ਦੂਜੀ ਫੇਰ ਪੈ ਗਈ।
ਥੋੜ੍ਹੀ ਜਿਹੀ ਸੰਖੇਪ ਜਿਹੀ ਵਿਚਾਰ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਬੀਬੀ ਭਾਨੀ ਜੀ।
ਉਹ ਬਿਮਾਰੀ ਬੰਦੇ ਆ।
ਬਿਮਾਰ ਬਹੁਤ।
ਬੀਬੀ ਭਾਨੀ ਜੀ ਨੂੰ ਜ਼ਿਆਦਾਤਰ ਜੋ ਇਤਿਹਾਸ ਵਿੱਚ ਸੰਬੋਧਨ ਕੀਤਾ ਗਿਆ, ਬੀਬੀ ਭਾਨੀ ਜੀ ਕਹਿ ਕੇ ਕੀਤਾ ਗਿਆ।
ਉਹਨਾਂ ਨੇ ਦੱਸਿਆ ਨਹੀਂ
ਉਹਨਾਂ ਦੀ ਕੁੱਖ ਤੋਂ
ਹੈਗੀ ਆ।
ਤਿੰਨ ਸੁਪੁੱਤਰ ਜਨਮ ਲੈਂਦੇ ਨੇ।
ਉਹਨਾਂ ਦਾ ਕੁਝ ਨਹੀਂ ਕਰਦਾ।
ਵੱਡੇ ਸੁਪੁੱਤਰ ਦਾ ਨਾਮ ਬਾਬਾ ਪ੍ਰਿਥੀ ਚੰਦ ਜੀ,
ਉਹ ਤੇਰੇ ਖਾਨਦਾਨ।
ਉਹਨਾਂ ਤੋਂ ਛੋਟੇ ਬਾਬਾ ਮਿਹਰਬਾਨ ਜੀ। ਵੱਡੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਜੀ, ਉਹਨਾਂ ਤੋਂ ਛੋਟੇ ਬਾਬਾ ਮਹਾਦੇਵ ਜੀ ਤੇ ਸਭ ਤੋਂ ਛੋਟੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।
ਸਾਰੀ
ਗੁਰੂ ਨਾਨਕ ਮਹਾਰਾਜ ਜੀ ਦੇ ਜੋ ਸਿਧਾਂਤ ਨੇ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿਧਾਂਤ ਜੋ ਜੀਵਨ ਵਿਚਾਰਧਾਰਾ ਸੀ, ਉਹਦੇ ਤੇ ਪੂਰਾ ਉਤਰਦੇ ਨੇ ਛੋਟੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।
ਚਾਰ ਤਰੀਕ ਨੂੰ ਜਾਣਾ ਹੁਣ।
ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਜੋ ਕਸਵੱਟੀ ਆ, ਉਹਦੇ ਤੇ ਪੂਰਾ ਉਤਰਦੇ ਨੇ
ਤੂੰ ਛੇ ਨੂੰ ਆਉਣਾ।
ਛੋਟੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਜਿੰਨੀਆਂ ਵੀ ਪ੍ਰੀਖਿਆ ਲਈਆਂ ਜਾਂਦੀਆਂ, ਸਾਰਿਆਂ 'ਚ ਜੋ ਪਾਸ ਹੁੰਦੇ ਨੇ ਛੋਟੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।
ਤੇ ਮੈਂ ਚਾਰ ਨੂੰ ਚਾਰ ਤਰੀਕ ਪੰਜ ਨੂੰ ਆ
ਤੇ ਗੁਰੂ ਨਾਨਕ ਦੇ ਘਰ ਦੀ ਜੋ ਗੱਦੀ ਏ,
ਸੱਤ ਨੂੰ ਮੱਸਿਆ ਵਾ, ਕਿੰਨਾ ਟਾਈਮ ਲੱਗ ਗਿਆ।
ਪੰਜ ਮੱਸਿਆ।
ਪੰਜ ਨੂੰ ਮੱਸਿਆ, ਛੇ ਦੀ ਚੜ੍ਹਦਾ ਫਿਰ।
ਉਹਦੇ ਜੋ ਬਿਰਾਜਮਾਨ ਹੁੰਦੇ ਨੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ।
ਚਾਰ ਪੰਜ ਚਾਰ ਨੂੰ ਜਾਣਾ।
ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜਦੋਂ ਗੁਰਗੱਦੀ ਜਿਹੜੀ ਉਹ ਛੋਟੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦਿੰਦੇ ਨੇ, ਤੇ ਵੱਡੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਜੀ ਜਿਹੜਾ ਬਹੁਤ ਵਿਰੋਧ ਕਰਦੇ ਨੇ, ਈਰਖਾ ਵਿੱਚ ਆਉਂਦੇ ਨੇ।
ਇਸ ਤਰ੍ਹਾਂ ਸਮਾਂ ਨਿਕਲਣਾ ਸ਼ੁਰੂ ਹੁੰਦਾ ਹੈ।
ਆਏਗਾ ਨਾ ਮੁਰੱਬੀ ਕਿੰਨੇ ਕੁ ਦੂਜੇ ਦਾ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ,
ਅੱਛਾ।
ਉਹਨਾਂ ਦਾ ਵਿਆਹ ਜੋ ਮਾਹੋ ਪਿੰਡ ਹੁੰਦਾ ਏ ਮਾਤਾ ਗੰਗਾ ਜੀ ਦੇ ਨਾਲ,
ਉਹਨੂੰ ਵੀ ਕਰਾਉਣਾ।
ਫਿਲੌਰ ਦੇ ਨਜ਼ਦੀਕ ਜੋ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਮੌ ਸਾਹਿਬ ਸਥਿਤ ਹੈ।
ਅੱਛਾ, ਉੱਥੇ
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਜੋ ਮਾਹੋ ਪਿੰਡ ਹੁੰਦਾ ਏ
ਉਹਦੇ ਡੈਡੀ ਨਾਲ ਲੜਿਆ ਸੀ ਉੱਥੇ।
ਕਿਹਦੇ?
ਮਾਤਾ ਗੰਗਾ ਜੀ ਦੇ ਨਾਲ।
ਡੈਡੀ ਨਾਲ ਜਦੋਂ ਨੌਕਰੀ ਛੱਡ ਕੇ ਚਲ ਗਿਆ ਸੀ।
ਜੇ ਇਸ ਤਰ੍ਹਾਂ ਥੋੜੀ ਮੁੜ ਕੇ ਮੈਂ ਤੇ ਜਾਣਾ।
ਤੇ ਵਿਆਹ ਨੂੰ ਕਾਫੀ ਸਮਾਂ ਜੋ ਬੀਤ ਜਾਂਦਾ, ਲਗਭਗ ਵਿਆਹ ਤੋਂ ਤੇਰਾਂ ਚੌਦਾਂ ਸਾਲ ਤੱਕ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਕੋਈ ਔਲਾਦ ਨਹੀਂ ਪੈਦਾ ਹੁੰਦੀ।
ਇਹ ਡੈਡੀ ਹੋਣੀ ਅੰਗਰੇਜ਼ੀ ਕਰਦੇ ਨਾ
ਤੇ ਉੱਧਰ ਬਾਬਾ ਪ੍ਰਿਥੀ ਚੰਦ ਜੀ ਦੀ ਘਰੋਂ ਉਹਨਾਂ ਦੀ ਸੁਪਤਨੀ ਜੋ ਬਾਬਾ ਪ੍ਰਿਥੀ ਚੰਦ ਜੀ ਨੂੰ ਤਾਨੇ ਮਾਰਦੇ ਨੇ, ਬੀਬੀ ਕਰਮੋ ਜੀ, ਬਾਬਾ ਪ੍ਰਿਥੀ ਚੰਦ ਜੀ ਦੀ ਸੁਪਤਨੀ ਬੀਬੀ ਕਰਮੋ ਜੀ ਬਾਬਾ ਪ੍ਰਿਥੀ ਚੰਦ ਜੀ ਨੂੰ ਮਨ ਮੈਂ ਤਾਨੇ ਮਾਰਦੇ ਨੇ ਕਿ ਜੇ ਤੁਸੀਂ ਵਧੀਆ ਤਰ੍ਹਾਂ ਵਿਚਰੇ ਹੁੰਦੇ, ਚੰਗੀ ਤਰ੍ਹਾਂ ਵਿਚਰੇ ਹੁੰਦੇ, ਤੇ ਅੱਜ ਜੋ ਜਗਤ ਮਾਤਾ ਉਹ ਮੈਂ ਕਹਿਲਾਉਂਦੀ, ਮਾਤਾ ਗੰਗਾ ਜੀ ਦੀ ਜਗ੍ਹਾ ਤੁਸੀਂ ਗੱਦੀ 'ਤੇ ਬਿਰਾਜਮਾਨ ਹੁੰਦੇ ਤੇ ਜਗਤ ਮਾਤਾ ਦੀ ਜੋ ਉਪਾਧੀ ਉਹ ਮੈਨੂੰ ਮਾਨ ਸਨਮਾਨ ਜੋ ਮੈਨੂੰ ਮਿਲਦਾ। ਜਦੋਂ ਬੀਬੀ ਕਰਮੋ ਜੀ ਇੱਦਾਂ ਦੇ ਮਿਹਣੇ ਮਾਰਦੇ ਨੇ, ਮਿਹਣੇ ਮਾਰਦੇ ਨੇ, ਤੇ ਬਾਬਾ ਪ੍ਰਿਥੀ ਚੰਦ ਜੀ ਜੋ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਹੁਣ ਇਹਨਾਂ ਦੇ ਕੋਈ ਔਲਾਦ ਨਹੀਂ ਹੈ ਤੇ ਗਾਂਹ ਗੱਦੀ ਦਾ ਵਾਰਸ ਜੋ ਸਾਡਾ ਸੁਪੁੱਤਰ ਮਿਹਰਬਾਨੀ ਹੈ, ਜੇ ਸਾਨੂੰ ਨਹੀਂ ਮਿਲੀ ਤੇ ਅੱਗੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਕੋਈ ਔਲਾਦ ਨਹੀਂ ਹੈ, ਕੋਈ ਸੁਪੁੱਤਰ ਨਹੀਂ ਹੈ, ਤੇ ਜਿਹੜੀ ਗੱਦੀ ਆ ਉਹ ਸਾਡੇ ਸੁਪੁੱਤਰ ਮਿਹਰਬਾਨ ਨੂੰ ਇਹੋ ਹੀ ਹੱਕਦਾਰ ਹੈ।
ਇਹ ਸਾਡੇ ਲਾਗੇ ਘਰ ਹੀ ਹਵੇਲੀ ਸੀ ਪੁਰਾਣਾ ਘਰ ਸੀ ਤੇ ਪੁਰਾਣਾ ਜਗ੍ਹਾ ਹੈਗਾ ਸੀ ਤੁਹਾਨੂੰ ਕਿਦੋਂ ਹੀ ਦਾ
ਇਹ ਗੱਲਾਂ ਜਿਹੜੀਆਂ ਹੌਲੀ ਹੌਲੀ ਮਾਤਾ ਗੰਗਾ ਜੀ ਦੇ ਜਦੋਂ ਕੰਨੀ ਪੈਂਦੀਆਂ ਨੇ
ਲੰਮੀ ਦਾ ਜਿੱਥੋਂ ਲੈਣਾ
ਤੇ ਉਹ ਇੱਕ ਦਿਨ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਅੱਗੇ ਬੇਨਤੀ ਕਰਦੇ ਨੇ ਕਿ ਸਤਿਗੁਰੂ,
ਲਾ ਲਓ ਪੈਸੇ ਲੈ ਕੇ।
ਸਾਰੀ ਦੁਨੀਆ ਨੂੰ ਕਿਰਪਾ ਕਰਨ ਵਾਲੇ ਹੋ, ਬਖਸ਼ਿਸ਼ਾਂ ਕਰਨ ਵਾਲੇ ਹੋ,
ਇਹ ਲਿਆ ਕਿੰਨੇ ਦਾ?
ਤੇ ਕਿਰਪਾ ਕਰੋ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਸੁਪੁੱਤਰ ਦੀ ਜੋ ਦਾਤ ਬਖਸ਼ੋ। ਮੇਰੇ ਤੋਂ ਇਹ ਹੁਣ ਸ਼ਰੀਕਾਂ ਦੇ ਮਿਹਣੇ ਜਿਹੜੇ ਮਿਹਣੇ ਨੇ ਇਹ ਨਹੀਂ ਸਹੇ ਜਾਂਦੇ।
ਤੇ ਤੁਹਾਨੂੰ ਕਿਹਨੇ ਏਡੀ ਉਹ ਬਾਂਹ ਤੁਹਾਡੀ ਵੇਖ ਕੇ ਚਾਹੀਦੀ
ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਨੇ ਕਿ ਕਿਸੇ ਸਿੱਖ ਤੋਂ, ਕਿਸੇ ਸੰਤ ਤੋਂ, ਕਿਸੇ ਸਾਧੂ ਤੋਂ ਅਰਦਾਸ ਕਰਾਓ,
ਕੀ ਆ? ਤੁਸੀਂ ਆਪ ਕਹੋ ਵੀ ਆਪਣੇ ਹੱਥ ਹਾਂ।
ਤੇ ਮਾਤਾ ਗੰਗਾ ਜੀ ਕਹਿਣ ਲੱਗੇ ਵੀ ਸਤਿਗੁਰੂ ਜੀ, ਤੁਸੀਂ ਬਚਨ ਕਰੋ, ਤੁਸੀਂ ਨਾਂ ਦੱਸੋ ਉਸ ਸਿੱਖ ਦਾ, ਉਸ ਸਾਧੂ ਦਾ। ਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਬੁੱਢਾ ਜੀ ਦਾ ਨਾਂ ਲੈਂਦੇ ਨੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਬੜਾ ਵਧੀਆ ਥਾਂ ਬਣਿਆ
ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਬੁੱਢਾ ਜੀ ਦਾ ਨਾਂ ਲੈਂਦੇ ਨੇ। ਬਾਬਾ ਬੁੱਢਾ ਜੀ ਇਸ ਸਮੇਂ ਝੰਬਾਲ ਵਿੱਚ ਜੋ ਖੇਤੀਬਾੜੀ ਕਰਦੇ ਨੇ, ਝੰਬਾਲ 'ਚ ਜਿਹੜੀ ਜ਼ਮੀਨ ਦੀ ਖੇਤੀ ਕਰ ਰਹੇ ਨੇ ਬਾਬਾ ਬੁੱਢਾ ਜੀ, ਕਿਸੇ ਸਮੇਂ ਅਕਬਰ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਲੰਗਰਾਂ 'ਚ ਆਏ ਸਨ, ਪੰਗਤ 'ਚ ਸੰਗਤ ਕੀਤੀ ਸੀ, ਜਦੋਂ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਿਆ ਸੀ ਤੇ ਅਕਬਰ ਕਹਿਣ ਲੱਗਾ ਕਿ ਇੰਨਾ ਸੰਤੁਸ਼ਟੀ ਜਾਂ ਇੰਨਾ ਸਵਾਦ ਕਦੀ ਮੈਨੂੰ ਕਿਸੇ ਲੰਗਰ 'ਚ ਨਹੀਂ ਆਇਆ। ਮੈਂ ਸੱਤੀ ਪ੍ਰਕਾਰ ਦੇ ਜੋ ਭੋਜਨ ਛਕੇ ਨੇ, ਪਰ ਇੱਦਾਂ ਦਾ ਆਨੰਦ, ਇੱਦਾਂ ਦੀ ਸੰਤੁਸ਼ਟੀ, ਇੱਦਾਂ ਦਾ ਸਵਾਦ ਨਹੀਂ ਮੈਨੂੰ ਆਇਆ।
ਉਹ ਗੱਡੀ ਚਲਾ ਸਕਦਾ ਨਾ ਜਦੋਂ ਤੱਕ
ਤੇ ਉਹਨਾਂ ਨੇ ਕਹਿਣਾ ਕੀਤਾ ਸੀ ਵੀ ਇਹ ਲੰਗਰ ਵਿੱਚ ਜੋ ਮੇਰਾ ਹਿੱਸਾ ਸਿੱਧਾ ਸਿੱਧਾ ਮੈਂ ਭੇਜ ਦਿਆ ਕਰਾਂਗਾ, ਇਹ ਲੰਗਰ ਵਿੱਚ ਮੇਰੇ ਵੱਲੋਂ ਵੀ ਰਸਤਾ ਬਸਤਾ ਜੋ ਲੈ ਲਈਆਂ ਜਾਣ। ਤੇ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਨਹੀਂ, ਇਹ ਸਾਰਿਆਂ ਦਾ ਤਿਲ ਫੁੱਲ ਦੇ ਦਸਵੰਧ ਦਾ ਹੀ ਚੱਲੇਗਾ, ਜੇ ਕਿਸੇ ਇੱਕ ਵਿਅਕਤੀ ਦਾ ਹੋ ਗਿਆ ਤੇ ਫਿਰ ਇਹਦੇ ਵਿੱਚ ਉਹ ਸਵਾਦ, ਉਹ ਰਸ ਨਹੀਂ ਜੇ ਰਹਿਣਾ। ਤੇ ਫਿਰ ਅਕਬਰ ਨੇ ਜੋ ਬੀਬੀ ਭਾਨੀ ਜੀ ਹੈ ਕਹਿਣ ਲੱਗੇ ਸਤ ਗੁਰੂ ਅਮਰਦਾਸ ਨੂੰ ਕਿ ਇਹ ਜੋ ਬੀਬੀ ਭਾਨੀ ਇਹ ਤੁਹਾਡੀ ਸੁਪੁੱਤਰੀ ਮੇਰੀ ਸੁਪੁੱਤਰੀ ਹੈ, ਇਹਦੇ ਨਾਲ ਉਹ ਜ਼ਮੀਨ ਜਿਹੜੀ ਲਿਖਵਾਈ ਸੀ ਅਕਬਰ ਨੇ, ਬੀਬੀ ਭਾਨੀ ਜੀ ਦੇ ਨਾਮ ਉਹ ਪਟਾ ਲਿਖਵਾਇਆ ਸੀ।
ਗੱਡੀ ਆਹੋ।
ਉਹ ਜ਼ਮੀਨ ਨੂੰ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਨਹੀਂ ਛੇੜਿਆ। ਉਸ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਵੀ ਨਹੀਂ ਉਸ ਜ਼ਮੀਨ ਵੱਲ ਕੋਈ ਧਿਆਨ ਦਿੱਤਾ।
ਤੁਹਾਡੀ ਲਾ
ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਗੱਦੀ 'ਤੇ ਬਿਰਾਜਮਾਨ ਹੋਏ ਤੇ ਵੱਡਾ ਭਰਾ ਪ੍ਰਿਥੀ ਚੰਦ ਜੋ ਈਰਖਾ ਕਰਨ ਲੱਗਾ, ਰਸਤੇ ਤੋਂ ਹੀ ਰਸਤਾ ਮਸਤਾ ਰੋਕਣ ਲੱਗਾ। ਉਦੋਂ ਫਿਰ ਬਾਬਾ ਬੁੱਢਾ ਜੀ ਨੇ ਲੰਗਰਾਂ ਦੀਆਂ ਰਸਤਾਂ ਬਸਤਾਂ ਲਈ ਉੱਥੇ ਆਪ ਖੇਤੀ ਕਰਨੀ ਸ਼ੁਰੂ ਕੀਤੀ। ਇਸ ਸਮੇਂ ਬਾਬਾ ਬੁੱਢਾ ਜੀ ਝੰਬਾਲ ਵਿਖੇ ਖੇਤੀ ਕਰ ਰਹੇ ਨੇ ਤੇ ਗੁਰੂ ਅਰਜਨ ਦੇਵ ਜੀ ਮਾਂ ਮਾਤਾ ਗੰਗਾ ਜੀ ਨੂੰ ਕਹਿਣ ਲੱਗੇ ਕਿ ਜਾਓ ਬਾਬਾ ਬੁੱਢਾ ਜੀ ਅੱਗੇ,
ਉਹਨੂੰ ਕੈਂਸਰ ਹੋ ਗਈ।
ਘਰ ਦੀ ਵੀ ਯਾਰ ਉਹ
ਉਹਨਾਂ ਨੂੰ ਬੇਨਤੀ ਕਰੋ ਕਿ ਅਰਦਾਸ ਬੇਨਤੀ ਕਰਨ ਜੋ ਕਿਰਪਾ ਹੋਏ।
ਉਹਨੂੰ ਜਾਣਾ।
ਤੇ ਮਾਤਾ ਗੰਗਾ ਜੀ ਆਪਣੀਆਂ ਗੋਲੀਆਂ ਨਾਲ ਰਸਤੇ ਸਰ ਕੇ ਸਵਾਰ ਹੋ ਕੇ ਜਦੋਂ ਜਾਂਦੇ ਨੇ, ਬਾਬਾ ਬੁੱਢਾ ਜੀ ਖੇਤਾਂ ਵਿੱਚ ਦੂਰ ਬੈਠੇ ਨੇ ਤੇ ਧੂੜ ਉੱਡਦੀ ਹੈ ਰੱਥਾਂ ਦੇ ਨਾਲ। ਤੇ ਬਾਬਾ ਬੁੱਢਾ ਜੀ ਆਪਣੇ ਸਾਥੀ ਨੂੰ ਕਹਿਣ ਲੱਗੇ, ਇਹ ਧੂੜ ਕਾਹੀ ਉੱਡ ਰਹੀ ਹੈ? ਜਦੋਂ ਸਾਥੀ ਨੇ ਦੱਸਿਆ ਕਿ ਗੁਰੂ ਕੇ ਮਹਿਲ ਆ ਰਹੇ ਨੇ, ਤੇ ਬਾਬਾ ਬੁੱਢਾ ਜੀ ਦੇ ਮੂੰਹੋਂ ਸੁਭਾਵਿਕ ਹੀ ਬਚਨ ਨਿਕਲਦੇ ਕਿ ਗੁਰੂ ਵਾਲਿਆਂ ਨੂੰ ਕਾਹਦੀਆਂ ਭਾਜੜਾਂ ਪਈਆਂ ਨੇ।
ਜਦੋਂ ਇਹ ਬਚਨ ਮਾਤਾ ਗੰਗਾ ਜੀ ਦੇ ਉਹਨਾਂ ਨੂੰ ਵੀ ਪਤਾ ਲੱਗਦੇ ਨੇ ਤੇ ਉੱਥੇ ਸਾਰਿਆਂ ਨੂੰ, ਕਿਸੇ ਨੂੰ ਵੀ ਇਹ ਹੌਸਲਾ ਨਹੀਂ ਪੈਂਦਾ ਬਾਬਾ ਬੁੱਢਾ ਜੀ ਨੂੰ ਦੱਸਣ ਦਾ ਵੀ ਅੱਜ ਕੀ ਕੰਮ ਆਏ ਸੀ।
ਉਹ ਥੋੜੀ ਬੰਦ
ਵਾਪਸ ਚਲੇ ਜਾਂਦੇ ਨੇ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਾਰੀ ਵਿਆਥਾ ਜੋ ਉੱਥੇ ਦੀ ਦੱਸਣਾ ਕਰਦੇ ਨੇ।
ਬੰਦ ਉਹਨੇ ਕਰ ਦਿੱਤਾ ਸੀਗਾ। ਨਾ ਇਹਨੇ ਫੋਨ ਵੀ ਨਹੀਂ ਕਰਨਾ।
ਉਹ
ਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀਨ ਦੁਨੀਆ ਦੇ ਮਾਲਕ, ਸ਼ਹੀਦਾਂ ਦੇ ਸਰਤਾਜ, ਕਹਿਣ
ਇਹ ਲਾਗੋਂ ਦਵਾਈ।
ਕੁੜੀਆਂ ਦਾ ਮੁੰਡਾ ਵੀ ਹੈਗਾ।
ਲੱਗੇ, ਜਿਸ ਤਰ੍ਹਾਂ ਸਾਦਗੀ 'ਚ ਬਾਬਾ ਬੁੱਢਾ ਜੀ ਉੱਥੇ ਸਾਦਗੀ ਵਿੱਚ ਬੈਠੇ ਖੇਤੀ ਕਰ ਰਹੇ ਨੇ, ਇਸ ਤਰ੍ਹਾਂ ਤੁਸੀਂ ਵੀ ਸਾਦਗੀ ਵਿੱਚ ਜਾਓ, ਆਪ ਪ੍ਰਸਾਦੇ ਤਿਆਰ ਕਰੋ, ਮੱਖਣ, ਲੱਸੀ, ਪਿਆਜ਼, ਗੰਢਾ ਲਓ ਤੇ ਆਪ ਉਹਨਾਂ ਨੂੰ ਸਿਰ 'ਤੇ ਚੁੱਕ ਕੇ ਲੈ ਕੇ ਜਾਓ।
ਮੈਂ ਕਹੀ ਜਾਵਾਂ ਮੈਂ ਵੀ ਕਰਦਾ ਹੁੰਦੀ।
ਅਗਲੇ ਦਿਨ ਅੰਮ੍ਰਿਤ ਵੇਲੇ ਮਾਤਾ ਗੰਗਾ ਜੀ ਉੱਠਦੇ ਨੇ, ਇਸ਼ਨਾਨ ਪਾਣੀ ਕਰਕੇ ਆਪਣੇ ਹੱਥੀਂ ਮਿੱਸੇ ਪ੍ਰਸਾਦੇ ਤਿਆਰ ਕਰਦੇ ਨੇ, ਮੱਖਣ ਲੱਸੀ ਦਾ ਮਟਕਾ ਲੈਂਦੇ ਨੇ, ਗੰਢਾ ਲੈਂਦੇ ਨੇ ਤੇ ਪੈਦਲ ਝੰਬਾਲ ਨੂੰ ਤੁਰ ਪੈਂਦੇ ਨੇ।
ਨਹੀਂ ਇੱਥੇ ਵਾਧੂ ਬੰਦੇ ਡੇਕ
ਝੰਬਾਲ ਜਿੱਥੇ ਹੁਣ ਬੀੜ ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ ਵੀ ਹੈ, ਅੰਮ੍ਰਿਤਸਰ ਤੋਂ ਸੱਤ ਕੁ ਮੀਲ ਦੀ ਦੂਰੀ 'ਤੇ ਬਾਬਾ ਬੁੱਢਾ ਜੀ ਵੱਲ ਨੂੰ ਤੁਰਦੇ ਨੇ। ਜਦੋਂ ਬਾਬਾ ਬੁੱਢਾ ਜੀ ਮਾਤਾ ਗੰਗਾ ਜੀ ਨੂੰ ਦੂਰੋਂ ਆਉਂਦਿਆਂ ਦੇਖਦੇ ਨੇ ਨਾ,
ਠੀਕ ਆ ਗਲੀ ਦੇ ਇਹਨੂੰ ਤੇ ਜਹਾਜ਼ ਗਲੀ ਦੇ ਲਈ
ਤੇ ਰੰਬੀ ਉੱਥੇ ਹੀ ਛੱਡ ਕੇ ਗੋਡੀ ਕਰ ਰਹੇ ਸੀ, ਰੰਬੀ ਉੱਥੇ ਛੱਡ ਕੇ ਦੌੜਦੇ ਨੇ ਕਿ ਮਾਂ ਨੂੰ ਪਤਾ ਹੈ ਵੀ ਬੱਚੇ ਨੂੰ ਭੁੱਖ ਲੱਗੀ ਏ, ਮਾਤਾ ਜਿਹੜਾ ਪ੍ਰਸਾਦਾ ਲੈ ਕੇ ਆ ਗਏ। ਬਾਬਾ ਬੁੱਢਾ ਜੀ ਪ੍ਰਸਾਦਾ ਛਕਣਾ ਕਰਦੇ ਨੇ। ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਨੂੰ ਦੱਸਣਾ ਕਰਦੇ ਨੇ, ਅਰਦਾਸ ਬੇਨਤੀ ਕਰਦੇ ਨੇ ਕਿ ਕਿਰਪਾ ਕਰੋ, ਅਰਦਾਸ ਬੇਨਤੀ ਕਰੋ ਜੋ ਸਾਨੂੰ ਵੀ ਜੋ ਸੁਪੁੱਤਰ ਦੀ ਬਖਸ਼ਿਸ਼ ਹੋਏ।
ਉਹ ਆਪਾਂ ਟੈਸਟ ਉਹ ਰੱਖ ਕੇ ਬਾਰੀ ਦੇ
ਲਮਾਰੀ ਤਾਂ ਕਰਕੇ ਤੇ ਲਮਾਰੀ ਦੇ
ਬਾਬਾ ਬੁੱਢਾ ਜੀ ਦੇ ਬਚਨ ਸੁਭਾਵਿਕ ਨਿਕਲਦੇ ਨੇ
ਤੇ ਥੱਲੇ ਤੋਂ ਝਾੜੂ ਮਾਰ ਲਿਆ ਕਰੀਏ।
ਕਿ ਪੁੱਤਰ ਪੈਦਾ ਹੋਏਗਾ, ਬਹੁਤ ਸੂਰਮਾ ਸੂਰਬੀਰ ਹੋਏਗਾ।
ਪਲੇਟ ਹੀ ਆ, ਪਲੇਟ ਤੇ ਢੱਕਣਾ ਜਿਹੜੇ ਬੰਦਾ ਦੋ ਮਹੀਨੇ
ਜਦੋਂ ਬਾਬਾ ਬੁੱਢਾ ਜੀ ਪਿਆਜ਼ ਜੋ ਮੁੱਕੀ ਮਾਰ ਕੇ ਭੰਨਦੇ ਨੇ ਨਾ, ਤੇ ਕਹਿਣ ਲੱਗੇ ਇੱਦਾਂ ਦਾ ਸੂਰਮਾ ਪੈਦਾ ਹੋਏਗਾ ਕਿ ਵੈਰੀਆਂ ਦੇ ਸਿਰ ਇਸ ਤਰ੍ਹਾਂ ਭੰਨੇਗਾ, ਜ਼ਾਲਮਾਂ ਦੇ ਸਿਰ ਵੀ ਭੰਨੇਗਾ।
ਤੇ ਤਾਰ ਵੀ ਲਵਾਈ। ਮੈਂ ਮੈਂ ਤੈਨੂੰ ਆਖਿਆ ਸੀ ਕਮਰਾ ਬਹੁਤ ਪਾ ਦੇ।
ਆ ਪਹਿਲਾਂ ਮੈਂ ਏਸੀ ਲਵਾਇਆ, ਤਾਰਾਂ ਨਾ ਲਾਇਆ।
ਮਾਤਾ ਗੰਗਾ ਜੀ ਖੁਸ਼ੀ-ਖੁਸ਼ੀ ਘਰ ਆਉਂਦੇ ਨੇ।
ਏਸੀ
ਇੱਕ ਸਾਲ ਬਾਅਦ ਬਾਬਾ ਬੁੱਢਾ ਜੀ ਦੇ ਬਚਨ ਪੂਰੇ ਹੁੰਦੇ ਨੇ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਮਾਤਾ ਗੰਗਾ ਜੀ ਦੀ ਕੁੱਖ ਤੋਂ ਹੁੰਦਾ ਹੈ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਮਾਤਾ ਗੰਗਾ ਜੀ ਦੀ ਕੁੱਖ ਤੋਂ ਹੁੰਦਾ ਹੈ। ਸਰਬੱਤ ਸੰਗਤਾਂ ਇੱਕ ਦੂਸਰੇ ਨੂੰ ਵਧਾਈਆਂ ਦਿੰਦੀਆਂ ਨੇ, ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਜੋ ਆ ਜਾਂਦੀ ਹੈ, ਸਭ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਨੇ।
ਉਹ ਕੀ ਜ਼ਿਆਦਾ ਚੱਲਦੇ ਆ, ਠਹਿਰ ਕੇ ਜਾਂਦੇ ਕੋਈ ਤੋਂ ਜ਼ਿਆਦਾ ਬੋਲੇ।
ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਫੇ
ਕਰਨਾ ਕੀ ਹੋਇਆ?
ਉਹ ਬੂਹੇ ਗਾੜੀ ਮੁੜ ਕੇ
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਇੱਕ ਖੂਹ ਲਾਉਂਦੇ ਨੇ ਛੇ ਹਲਟਾਂ ਵਾਲਾ, ਜਿਹਨੂੰ ਅੱਜ ਕੱਲ੍ਹ ਸਿਹਾਡਾ ਕਿਹਾ ਜਾਂਦਾ। ਉੱਥੇ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ। ਉੱਥੇ ਫਿਰ ਛੇ ਹਲਟਾਂ ਵਾਲਾ ਜੋ ਖੂਹ ਲਗਾਉਣਾ ਕਰਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ।
ਮੈਂ ਉਦੋਂ ਗਿਆ ਸੀ ਤੇ ਸੇਵਾ ਕੀਤੀ ਤੇ ਖਤਰੇ ਵਾਲੇ ਪਾਸੇ ਨਾ ਮੇਰੀ ਵਾਰੀ ਕੋਈ ਨਹੀਂ ਆਈ। ਤੇ ਮੁੜ ਕੇ ਭੱਜੀ
ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ
ਉਹ
ਜੋ ਗਿਆਰਾਂ ਕੁ ਸਾਲ ਦੀ ਉਮਰ ਵਿੱਚ ਫਿਰ ਗੱਦੀ ਤੇ ਬਿਰਾਜਮਾਨ ਹੋ ਜਾਂਦੇ ਨੇ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਜੀ ਦੀ ਸ਼ਹੀਦੀ ਹੋ ਜਾਂਦੀ ਹੈ।
ਹਾਂ, ਤੇ ਮੈਂ ਤੇ ਮੈਂ ਕਿਹਾ ਮੈਨੂੰ ਵੇਖ ਲਈ ਤੇ ਮੈਂ ਬੈਠਾ ਸੀ ਚਾਰ ਮਿੰਟ ਲੇਟ, ਮੈਂ ਕਿਹਾ ਚੱਲ। ਫਿਰ ਉੱਥੇ ਮੈਨੂੰ ਨਾ ਉੱਥੇ ਉਹ ਕਿਹਦਾ ਭਰਾ ਜਿਹੜਾ ਤਾਏ ਦਾ ਮੁੰਡਾ, ਉਹ ਜਾਂਦਾ ਵੇਖਦਾ ਤੇ ਉਹ ਵੀ ਉੱਥੇ ਆਉਂਦਾ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨਦੇ ਨੇ ਤੇ ਕਹਿੰਦੇ ਨੇ ਕਿ ਹੁਣ
ਮੈਂ ਆ ਜਾ, ਮੈਂ ਕਿਹਾ ਟਿਕਟ ਲੈ ਲਈ? ਕਹਿੰਦਾ ਕਿੱਥੇ ਜਾਣਾ? ਮੈਂ ਕਿਹਾ ਅੰਮ੍ਰਿਤਸਰ।
ਭਗਤੀ ਦੇ ਨਾਲ ਨਾਲ ਸ਼ਕਤੀ ਦੀ ਪ੍ਰਤੀਕ ਵੀ ਹੋਏਗਾ।
ਮੈਂ ਕਿਹਾ ਕਿਹੜੀ ਲਈ? ਮੈਂ ਕਿਹਾ ਉਹਨੂੰ ਪੁੱਛ ਲੈਂਦਾ, ਮੈਂ ਲੈ ਲਈ।
ਘੋੜ ਸਵਾਰੀਆਂ ਦੌੜਾਂ ਕਰਦੇ ਨੇ, ਨੇਜਾਬਾਜੀ, ਤਲਵਾਰਬਾਜੀ, ਸ਼ਸਤਰਬਾਜੀ, ਤੇ ਸੰਗਤਾਂ ਨੂੰ ਆਦੇਸ਼ ਕਰਦੇ ਨੇ ਕਿ ਜਿਹੜਾ ਵੀ ਹੁਣ ਦਰਸ਼ਨਾਂ ਨੂੰ ਆਏ, ਘੋੜੇ, ਸ਼ਸਤਰ, ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਕਰ ਆਏ।
ਮੇਰੀ ਨਹੀਂ, ਉਹਨੇ ਤਿੰਨ ਚਾਰ ਮੈਂ ਉਹਦਾ ਫਰਕ ਪੈ ਗਿਆ ਜਾਂਦਾ ਕੰਮ ਦਾ। ਇਹਦਾ ਫਾਇਦਾ ਹੋਣਾ।
ਫਾਇਦਾ ਤਾਂ ਕੋਈ ਬੜੀ ਦੂਰ ਜਾਣਾ ਪੈਂਦਾ।
ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਇੱਕ ਥੜਾ ਸਥਾਪਿਤ ਕਰਦੇ ਨੇ, ਜਿਹਦੀ ਇੱਟ ਨੀਂਹ ਆਪ ਰੱਖਦੇ ਨੇ ਤੇ ਉਹ ਥੜਾ ਜੋ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਬਣਾਉਂਦੇ ਨੇ, ਅਕਾਲ ਬੁੰਗਾ ਬਣਾਉਂਦੇ ਨੇ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਦੇ ਨੇ, ਢਾਡੀ ਕਵੀਸ਼ਰੀ
ਨਹੀਂ, ਫੇਰ ਵੀ ਮੈਂ ਥੋੜੀ ਆਉਣਾ ਸਾਡੇ ਪਹਿਲੀ ਬੱਸ ਟ੍ਰੇਨ ਤੇ ਮੈਂ ਜਾਣਾ। ਤੇ ਮੈਂ ਉੱਥੇ ਦਸ ਦਿਨ ਤਰਨਤਾਰਨ ਅੱਗੇ ਮੈਨੂੰ ਪਤਾ ਜਾਣਾ ਵਾ, ਫਿਰ ਤਰਨਤਾਰਨ ਦਾ ਬਾਬਾ ਜੀ ਉੱਥੇ ਆਉਣਾ, ਉਹਨਾਂ ਦੇ ਪਤਾ ਹੀ ਨਹੀਂ।
ਜੇ ਇੱਥੇ ਸਵਾ ਨੌ ਪਹੁੰਚਣਾ ਹੋਵੇ ਨਾ, ਘਰੇ ਉੱਠਣਾ ਪਿਆ
ਵਾਰਾਂ ਦਾ ਜੋ ਸ਼ੁਰੂਆਤ ਕਰਦੇ ਨੇ, ਯੋਧਿਆਂ ਦੀਆਂ ਵਾਰਾਂ ਜਿਹਦੇ ਨਾਲ ਜੋਸ਼ ਆ ਜਾਏ।
ਇਹਦਾ ਜ਼ਿਆਦਾ ਫਾਇਦਾ ਹੁੰਦਾ।
ਟ੍ਰੇਨ ਦੂਜੀ ਵਾਰ ਤੇ
ਤੇ ਸਤਿਗੁਰੂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਚਾਰ ਜੰਗਾਂ ਲੜਦੇ ਨੇ, ਚਾਰੇ ਜੰਗਾਂ ਜਿੱਤਦੇ ਨੇ।
ਚਾਰ ਘੰਟੇ ਰਾਹ 'ਚ ਲੱਗ
ਚੌਥੀ ਜੰਗ ਕਰਤਾਰਪੁਰ ਗੰਗਸਰ ਸਾਹਿਬ ਵਿਖੇ, ਜਿੱਥੇ ਪੈਂਦੇ ਖਾਂ ਦਾ ਉਧਾਰ ਕਰਦੇ ਨੇ।
ਇਹ ਗੱਲ ਜਲਦੀ ਹੈ।
ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ
ਰਾਹ 'ਚ ਲੇਟ ਹੁੰਦੀ ਰਹਿੰਦੀ ਆ।
ਉਹ ਇੱਥੇ ਸੱਤ ਸੱਤ ਦਸ
ਬਾਣੀ ਬਾਣੇ ਦੀ ਕਿਰਪਾ ਕਰਨ, ਅਸੀਂ ਸਾਰੇ ਬਾਣੀ ਬਾਣੇ ਦੇ ਧਾਰਨੀ ਹੋਈਏ।
ਸੱਤ ਦਸ ਤੇ ਨਹੀਂ ਵਜੇ ਦੀ ਬੜੀ ਲੇਟ ਕਰਦੇ।
ਬਾਣੀ ਦੇ ਨਾਲ ਨਾਲ ਫਿਰ ਆਪਾਂ ਸੱਚ ਤੇ ਵੀ ਪਹਿਰਾ ਦਈਏ, ਤਾਂ ਜੋ ਇਹ ਜੋ ਆਇਆ ਜੀਵਨ ਸਫਲਾ ਹੋ ਜਾਏ।
ਸੱਤ ਤੀਹ ਦਾ ਟਾਈਮ ਆਉਂਦੀ ਪਰ ਅੱਠ ਦਾ ਵੀ ਇੱਕ
ਤੂੰ ਇੱਕ ਵਾਰ ਆਇਆ।
ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।